ਰੇਲਵੇ ਦਾ ਸਫ਼ਰ ਕਰਦੇ ਹਾਂ, ਹਰ ਸਟੇਸ਼ਨ ਆਉਂਦਾ ਹੈ, ਕਈ ਸਵਾਰੀਆਂ ਉਤਰ ਜਾਂਦੀਆਂ ਹਨ, ਕਈ ਸਵਾਰੀਆਂ ਆ ਕੇ ਚੜ੍ਹ ਜਾਂਦੀਆਂ ਹਨ, ਲੇਕਿਨ ਸਾਡਾ ਕਿਸੇ ਸਵਾਰੀ ਨਾਲ ਕੋਈ ਪੱਕਾ ਸਾਥ ਨਹੀਂ ਰਹਿੰਦਾ। ਇਸੇ ਤਰ੍ਹਾਂ ਇਹ ਦੁਨੀਆ ਦਾ ਇੱਕ ਲੰਬਾ ਸਫ਼ਰ ਹੈ। ਇਸ ਵਾਸਤੇ ਸਵਾਮੀ ਜੀ ਕਹਿੰਦੇ, ਕਿੰਨਾਂ ਦੇ ਮੋਹ ਵਿੱਚ ਫਸੇ ਹੋਏ ਹੋ, ਕਿੰਨਾਂ ਦੇ ਪਿਆਰ ਵਿੱਚ ਫਸੇ ਹੋਏ ਹੋ। ਇਹ ਜਿਹੜੀ ਧਨ ਦੌਲਤ ਜਿਨ੍ਹਾਂ ਨੂੰ ਆਪਣਾ ਆਪਣਾ ਕਹਿ ਕੇ ਕਿੰਨਾ ਫਖਰ ਮਹਿਸੂਸ ਕਰਦੇ ਹੋ, ਇਹਨੇ ਵੀ ਤੁਹਾਡਾ ਸਾਥ ਨਹੀਂ ਦੇਣਾ। ਬੜੇ ਬੜੇ ਰਾਜੇ ਮਹਾਰਾਜੇ, ਸੇਠ ਸ਼ਾਹੂਕਾਰ ਇਹ ਦੁਨੀਆ ਦੀ ਧਨ ਦੌਲਤ, ਜਾਇਦਾਦਾਂ, ਹਵੇਲੀਆਂ, ਬਾਦਸ਼ਾਹਤਾਂ ਨੂੰ ਆਪਣਾ ਕਹਿੰਦੇ ਚਲੇ ਗਏ। ਉਹਨਾਂ ਦੀਆਂ ਤਾਂ ਬਣੀਆਂ, ਤੁਹਾਡੀਆਂ ਕਿਸ ਤਰ੍ਹਾਂ ਬਣ ਸਕਦੀਆਂ ਹਨ? ਤੁਸੀਂ ਪਟਵਾਰੀਆਂ ਦੇ ਕਾਗਜ਼ ਦੇਖ ਲਓ, ਰਜਿਸਟਰੀਆਂ ਦਾ ਰਿਕਾਰਡ ਦੇਖ ਲਵੋ, ਪਹਿਲਾਂ ਕਿੰਨਾਂ ਦੇ ਨਾਂ ਚੜ੍ਹੀਆਂ ਹੋਈਆਂ ਸਨ। ਉਹ ਮਰਦਾ ਅਗਲਾ ਪਿੱਛੋਂ ਹੈ, ਵੰਡਣ ਵਾਲੇ, ਤਕਸੀਮ ਕਰਨ ਵਾਲੇ ਪਹਿਲਾਂ ਹੀ ਝਗੜਾ ਖੜ੍ਹਾ ਕੀਤੇ ਬੈਠੇ ਹਨ। ਇਸ ਵਾਸਤੇ ਆਪ ਪਿਆਰ ਦੇ ਨਾਲ ਸਮਝਾਉਂਦੇ ਹਨ ਕਿ ਤੁਸੀਂ ਕਿੰਨਾਂ ਵਾਸਤੇ ਭਟਕਦੇ ਫਿਰਦੇ ਹੋ, ਕਿੰਨਾਂ ਵਾਸਤੇ ਦਿਨ ਰਾਤ ਤੜਫਦੇ ਫਿਰਦੇ ਹੋ। ਤੁਸੀਂ ਇਹਨਾਂ ਨੂੰ ਸੁੱਖ ਦਾ ਕਾਰਨ ਸਮਝ ਕੇ ਇਹਨਾਂ ਨੂੰ ਆਪਣੀ ਬਣਾਉਣ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਹੋ। ਜਿਤਨਾ ਤੁਸੀਂ ਇਹਨਾਂ ਅੰਦਰੋਂ ਸੁੱਖ ਢੂੰਡਦੇ ਹੋ, ਉਤਨਾ ਦਿਨ ਰਾਤ ਤੁਸੀਂ ਜ਼ਿਆਦਾ ਦੁਖੀ ਹੁੰਦੇ ਚਲੇ ਜਾਂਦੇ ਹੋ।